ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਤੁਹਾਡੇ ਨਾਲ ਜੁੜੀ ਹੋਈ, ਤੁਹਾਡੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਇੱਕ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕਰਾਂਗੇ। ਤੁਹਾਡੀ ਜ਼ਿੰਦਗੀ ਦੇ ਨਾਲ ਸਭ ਤੋਂ ਨੇੜੇ ਤੋਂ ਕੀ ਜੁੜਿਆ ਹੋਇਆ? ਤੁਹਾਡੀ ਜ਼ਿੰਦਗੀ ਦੇ ਨਾਲ ਸਭ ਤੋਂ ਨੇੜੇ ਤੋਂ ਤੁਹਾਡੇ ਦਿਲ ਦੀ ਧੜਕਣ ਜੁੜੀ ਹੋਈ ਆ, ਤੇ ਤੁਹਾਡੇ ਦਿਲ ਦੀ ਧੜਕਣ ਬੰਦ ਹੁੰਦਿਆਂ ਹੀ ਜ਼ਿੰਦਗੀ ਬੰਦ ਹੋ ਹੋ ਜਾਂਦੀ ਆ, ਜ਼ਿੰਦਗੀ ਸਮਾਪਤ ਹੋ ਜਾਂਦੀ ਆ। ਸੋ ਇਸ ਲਈ ਸਾਡੇ ਦਿਲ ਦਾ ਧੜਕਦੇ ਰਹਿਣਾ ਬਹੁਤ ਜ਼ਰੂਰੀ ਆ, ਤੇ ਦਿਲ ਦੇ ਧੜਕਦੇ ਰਹਿਣ ਵਾਸਤੇ ਸਾਨੂੰ ਕੁਛ ਨਾ ਕੁਛ ਤਾਂ ਕਰਨਾ ਪਊ, ਕੁਝ ਨਾ ਕੁਝ ਤਾਂ ਗੱਲਾਂ ਨੇ ਜਿਹੜੀਆਂ ਸਾਨੂੰ ਧਿਆਨ 'ਚ ਰੱਖਣੀਆਂ ਪੈਣਗੀਆਂ। ਸੋ ਦੋਸਤੋ, ਤੁਸੀਂ ਜਿਹੜੀ ਇਹ ਜਾਣਕਾਰੀ ਅੱਜ ਸੁਣ ਰਹੇ ਹੋ, ਇਹਨੂੰ ਦੂਜਿਆਂ ਨਾਲ ਜ਼ਰੂਰ ਸ਼ੇਅਰ ਕਰਿਓ। ਲੋਕਾਂ ਦੇ ਕੰਮ ਆਉਣ ਵਾਲੀ ਜਾਣਕਾਰੀ ਆ, ਤਾਂ ਕਿ ਲੋਕ ਤੰਦਰੁਸਤੀ ਨਾਲ ਆਪਦੇ ਦਿਲ ਨੂੰ ਧੜਕਾਉਂਦੇ ਰਹਿਣ, ਤੇ ਜਦੋਂ ਉਹ ਤੰਦਰੁਸਤੀ ਨਾਲ ਆਪਦੇ ਦਿਲ ਨੂੰ ਧੜਕਾਉਂਦੇ ਰਹਿਣਗੇ ਤਾਂ ਉਹਨਾਂ ਦੀ ਜ਼ਿੰਦਗੀ ਧੜਕਦੀ, ਨੱਚਦੀ, ਟੱਪਦੀ ਤੇ ਹੱਸਦੀ ਰਹੂਗੀ। ਸੋ ਇਸ ਲਈ ਜ਼ਰੂਰੀ ਹੈ ਵੀ ਸਾਡਾ ਦਿਲ ਕਿਵੇਂ ਧੜਕਦਾ ਹੈ। ਇਸ ਤੋਂ ਪਹਿਲਾਂ ਕੁਝ ਕੁ ਅੰਕੜੇ ਹੈ ਜਿਹੜੇ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦੇ ਹਾਂ। ਸਭ ਤੋਂ ਪਹਿਲਾ ਅੰਕੜਾ ਹੈ ਕਿ ਵੀਹ ਸੌ ਬਾਈ ਦੇ ਵਿੱਚ ਵਿਸ਼ਵ ਸਿਹਤ ਸੰਗਠਨ ਦੇ ਵੱਲੋਂ ਇੱਕ ਸਰਵੇਖਣ ਕੀਤਾ ਗਿਆ, ਜਿਹੜੇ ਸਰਵੇਖਣ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਦੁਨੀਆ ਭਰ ਦੇ ਵਿੱਚ ਜਿੰਨੀਆਂ ਵੀ ਮੌਤਾਂ ਹੁੰਦੀਆਂ ਨੇ, ਉਹਦੇ ਵਿੱਚੋਂ ਬੱਤੀ ਫੀਸਦ ਮੌਤਾਂ ਦਿਲ ਦੀ ਧੜਕਣ ਬੰਦ ਹੋਣ ਨਾਲ ਹੁੰਦੀਆਂ ਨੇ, ਯਾਨੀ ਹਾਰਟ ਅਟੈਕ ਨਾਲ ਜਾਂ ਦਿਲ ਦੇ ਫੇਲ ਹੋ ਜਾਣ ਨਾਲ ਹੁੰਦੀਆਂ ਨੇ। ਤੇ ਹੁੰਦੀਆਂ ਵੀ ਉਹਨਾਂ ਲੋਕਾਂ ਦੀਆਂ ਨੇ ਜਿਹੜੇ ਸੱਤਰ ਸਾਲ ਤੋਂ ਘੱਟ ਉਮਰ ਦੇ ਆ, ਯਾਨੀ ਸੱਤਰ ਸਾਲ ਤੋਂ ਹੇਠਾਂ ਦੀ ਉਮਰ ਦੇ ਆ। ਸੋ ਇਸ ਗੱਲ ਨੂੰ ਜਦੋਂ ਮਹਿਸੂਸ ਕਰਦੇ ਆ ਤਾਂ ਜਾਣੀ ਦੋ ਹਜ਼ਾਰ ਦੇ ਵਿੱਚ ਵਿਸ਼ਵ ਹਾਰਟ ਫੈਡਰੇਸ਼ਨ ਦਾ ਗਠਨ ਕੀਤਾ ਜਾਂਦਾ ਹੈ। ਇਸ ਫੈਡਰੇਸ਼ਨ ਦਾ ਕੰਮ ਕੀ ਸੀ ਕਿ ਲੋਕਾਂ ਨੂੰ, ਪੂਰੀ ਦੁਨੀਆ ਦੇ ਲੋਕਾਂ ਨੂੰ ਉਹਨਾਂ ਦੀ ਦਿਲ ਦੀ ਧੜਕਣ ਨੂੰ ਧੜਕਦੇ ਰੱਖਣ ਵਾਸਤੇ ਦਿਲ ਨੂੰ ਕਿਵੇਂ ਤੰਦਰੁਸਤ ਰੱਖਿਆ ਜਾ ਸਕਦਾ ਤੇ ਦਿਲ ਦਾ ਨਿਰੰਤਰ ਚੈੱਕਅਪ ਜਿਹੜਾ ਉਹ ਕਰਵਾਏ ਜਾਂਦਾ ਰਹਿਣਾ ਚਾਹੀਦਾ, ਤੇ ਦਿਲ ਉੱਤੇ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਦਿਲ ਦੀ ਧੜਕਣ ਦੇ ਵਿੱਚ ਵਿਘਨ ਪਾ ਸਕਦੀਆਂ ਨੇ ਤੇ ਜਿਹੜੇ ਦਿਲ ਨੂੰ ਧੜਕਣ ਤੋਂ ਰੋਕਣ ਵਿੱਚ ਜ਼ਿਆਦੇ ਅਹਿਮ ਭੂਮਿਕਾ ਨਿਭਾਉਂਦੀਆਂ ਨੇ, ਉਹ ਕਿਹੜੀਆਂ ਚੀਜ਼ਾਂ ਨੇ, ਉਹ ਲੋਕਾਂ ਨੂੰ ਦੱਸਣੀਆਂ ਤੇ ਉਹ ਲੋਕਾਂ ਤੱਕ ਲੈ ਕੇ ਜਾਣੀਆਂ ਤੇ ਲੋਕਾਂ ਨੂੰ ਦਿਲ ਦੀ ਧੜਕਣ ਮਜ਼ਬੂਤ ਰੱਖਣ ਦੇ ਲਈ, ਦਿਲ ਦੀ ਧੜਕਣ ਤਾਕਤਵਰ ਰੱਖਣ ਦੇ ਲਈ, ਜਿਹੜਾ ਦਿਲ ਔਸਤ ਇੱਕ ਮਿੰਟ ਦੇ ਵਿੱਚ ਬਹੱਤਰ ਵਾਰ ਧੜਕਦਾ ਹੈ, ਇਹ ਮਾਹਰ ਆਂਹਦੇ ਆ, ਤੇ ਉਹ ਧੜਕਦਾ ਰਵੇ, ਉਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ। ਇਸੇ ਵਿਸ਼ਵ ਹਾਰਟ ਫੈਡਰੇਸ਼ਨ ਨੇ ਇੱਕ ਸਰਵੇਖਣ ਕਰਵਾਇਆ। ਇਸ ਸਰਵੇਖਣ ਦੇ ਵਿੱਚ ਸਾਹਮਣੇ ਕੀ ਆਇਆ? ਸਾਹਮਣੇ ਆਇਆ ਕਿ ਵੀਹ ਸੌ ਵੀਹ ਦੇ ਵਿੱਚ ਸਤਾਰਾਂ ਪੁਆਇੰਟ ਪੰਜ ਮਿਲੀਅਨ ਲੋਕ ਦਿਲ ਦੀ ਧੜਕਣ ਬੰਦ ਹੋਣ ਨਾਲ ਮੌਤ ਦੇ ਮੂੰਹ 'ਚ ਜਾ ਪੜੇ। ਇਸੇ ਤਰ੍ਹਾਂ ਵੀਹ ਸੌ ਇੱਕੀ ਦੇ ਵਿੱਚ ਫਿਰ ਸਰਵੇਖਣ ਹੋਇਆ, ਉਸ ਵਕਤ ਇਹਨਾਂ ਮੌਤਾਂ ਦੀ ਗਿਣਤੀ ਹੋਰ ਵੱਧ ਗਈ। ਵੀਹ ਪੁਆਇੰਟ ਪੰਜ ਮਿਲੀਅਨ ਲੋਕ ਜਿਹੜੇ ਸੀ ਉਹ ਦਿਲ ਦੀ ਧੜਕਣ ਬੰਦ ਹੋਣ ਨਾਲ ਮੌਤ ਦੇ ਮੂੰਹ 'ਚ ਚਲੇ ਗਏ। ਵੀਹ ਸੌ ਬਾਈ ਦੇ ਵਿੱਚ ਫਿਰ ਦੂਜੀ ਵਾਰ ਜਦੋਂ ਸਰਵੇਖਣ ਦੇ ਅੰਕੜੇ ਆਏ ਤਾਂ ਮੌਤਾਂ ਦੀ ਗਿਣਤੀ ਜਿਹੜੀ ਸੀ ਉਹ ਉੱਨੀ ਪੁਆਇੰਟ ਅੱਠ ਮਿਲੀਅਨ ਤੇ ਆ ਗਈ। ਵਿਸ਼ਵ ਹਾਰਟ ਫੈਡਰੇਸ਼ਨ ਸੀ, ਇਹ ਫੈਡਰੇਸ਼ਨ ਨੇ ਇੱਕ ਨਤੀਜਾ ਕੱਢਿਆ ਕਿ ਜੇ ਤੁਸੀਂ ਕਿ ਜੇ ਤੁਸੀਂ ਦਿਲ ਦੀ ਧੜਕਣ ਨੂੰ ਨਹੀਂ ਰੋਕਣ ਦੇਣਾ ਚਾਹੁੰਦੇ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਧੜਕਣ ਮਜ਼ਬੂਤੀ ਦੇ ਨਾਲ ਇਹ ਦਿਲ ਜਿਹੜਾ ਉਹ ਧੜਕਦਾ ਰਹੇ, ਤਾਂ ਤੁਹਾਨੂੰ ਚਾਰ ਮੁੱਖ ਗੱਲਾਂ ਜਿਹੜੀਆਂ ਨੇ ਉਹਨਾਂ ਦਾ ਖਿਆਲ ਰੱਖਣਾ ਪਊ। ਉਹਦੇ ਵਿੱਚੋਂ ਸਭ ਤੋਂ ਪਹਿਲੀ ਕਿ ਤੁਹਾਡੀ ਖੁਰਾਕ ਜਿਹੜੀ ਆ ਉਹ ਭਰਪੂਰ ਖੁਰਾਕ ਹੋਵੇ, ਜਾਣੀ ਤੁਸੀਂ ਕੁਪੋਸ਼ਣ ਦਾ ਸ਼ਿਕਾਰ ਨਾ ਹੋਵੋ। ਕੁਪੋਸ਼ਣ ਦਾ ਸ਼ਿਕਾਰ ਹੁੰਦੇ ਹੀ ਤੁਹਾਡੇ ਦਿਲ ਦੀ ਧੜਕਣ ਕਮਜ਼ੋਰ ਹੋ ਸਕਦੀ ਆ। ਦੂਸਰੀ ਦੂਸਰੀ ਜਿਹੜੀ ਸੀ ਉਹ ਹੈ ਤੰਬਾਕੂ ਵਾਲੇ ਪਦਾਰਥਾਂ ਦਾ ਸੇਵਨ ਕਰਨਾ। ਜੇ ਤੁਸੀਂ ਬੀੜੀ, ਸਿਗਰਟ ਜਾਂ ਤੰਬਾਕੂ ਵਾਲੇ ਕੋਈ ਹੋਰ ਪਦਾਰਥ ਵਰਤਦੇ ਹੋ ਤਾਂ ਤੁਹਾਡੇ ਦਿਲ ਦੇ ਉੱਤੇ ਉਹਦੇ ਬੁਰੇ ਪ੍ਰਭਾਵ ਪੈ ਸਕਦੇ ਆ ਤੇ ਉਹ ਦਿਲ ਦੀ ਧੜਕਣ ਦੇ ਵਿੱਚ ਰੁਕਾਵਟ ਬਣ ਸਕਦੀ ਆ। ਸੋ ਇਸ ਕਰਕੇ ਸਾਰਿਆਂ ਨੂੰ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਆਪਣੇ ਦਿਲ ਦੀ ਧੜਕਣ ਨੂੰ ਮਜ਼ਬੂਤ ਰੱਖਣ ਵਾਸਤੇ ਤੰਬਾਕੂ ਵਾਲੇ ਪਦਾਰਥ, ਸਿਗਰਟ, ਬੀੜੀ, ਜਰਦਾ ਜਾਂ ਹੋਰ ਵੀ ਜਿੰਨੇ ਹੈਗੇ ਨੇ, ਉਹਨਾਂ ਦਾ ਸੇਵਨ ਜਿਹੜਾ ਉਹ ਬੰਦ ਕਰ ਦਿਓ ਜੇ ਤੁਸੀਂ ਦਿਲ ਦੀ ਮਜ਼ਬੂਤੀ ਚਾਹੁੰਦੇ ਹੋ। ਤੇ ਤੀਸਰਾ ਜਿਹੜਾ ਵੱਡਾ ਕਾਰਨ ਸੀ, ਤੀਸਰਾ ਵੱਡਾ ਕਾਰਨ ਸੀ ਕਿ ਸਰੀਰਕ ਗਤੀਵਿਧੀ ਦਾ ਨਾ ਹੋਣਾ। ਜਾਣੀ ਬਹੁਤ ਕੰਮ ਦੁਨੀਆ ਨੇ ਆਪਣੇ ਪੱਧਰ ਦੇ ਉੱਤੇ ਸੁਖਾਲਾ ਕਰ ਲਿਆ। ਅਸੀਂ ਤੁਰਨ ਤੋਂ ਕੰਨੀ ਕਤਰਾਉਣ ਲੱਗ ਗਏ, ਅਸੀਂ ਸਾਈਕਲ ਚਲਾਉਣ ਤੋਂ ਕੰਨੀ ਕਤਰਾਉਣ ਲੱਗ ਗਏ, ਅਸੀਂ ਮੁੜਕਾ ਆਉਣ ਤੋਂ ਡਰਨ ਲੱਗ ਗਏ। ਸੋ ਇਸ ਕਰਕੇ ਜ਼ਰੂਰੀ ਹੈ ਵੀ ਤੁਹਾਡੀ ਸਰੀਰਕ ਕਸਰਤ ਜ਼ਰੂਰ ਹੋਵੇ, ਹੱਥੀਂ ਕਿਰਤ ਕਰਨਾ ਬਹੁਤ ਜ਼ਰੂਰੀ ਹੋ ਗਿਆ। ਸੋ ਇਸ ਲਈ ਜੇ ਤੁਸੀਂ ਸਰੀਰਕ ਕਸਰਤ ਨੇਮ ਨਾਲ ਕਰਦੇ ਹੋ ਤਾਂ ਵੀ ਤੁਹਾਡਾ ਦਿਲ ਹੈ ਜਿਹੜਾ ਉਹ ਤੰਦਰੁਸਤੀ ਦੇ ਨਾਲ ਧੜਕਦਾ ਰਹੂਗਾ। ਔਰ ਚੌਥਾ ਜਿਹੜਾ ਕਾਰਨ ਸੀ, ਜਿਹੜਾ ਸ਼ਰਾਬ ਦਾ ਸੇਵਨ ਆ ਉਹਨੂੰ ਕੰਟਰੋਲ ਕਰਨਾ। ਜਿੰਨੀ ਜ਼ਿਆਦਾ ਮਾਤਰਾ ਦੇ ਵਿੱਚ ਅਸੀਂ ਸ਼ਰਾਬ ਦਾ ਸੇਵਨ ਕਰਾਂਗੇ, ਉਹਦੇ ਸੇਵਨ ਦੇ ਨਾਲ ਤੁਹਾਡੇ ਦਿਲ ਦੀ ਧੜਕਣ ਕਮਜ਼ੋਰ ਹੋਣੀ ਆ। ਸੋ ਇਸ ਕਰਕੇ ਇਹ ਚਾਰ ਕਾਰਨ ਉਹਨਾਂ ਨੇ ਵੱਡੇ ਦੱਸੇ ਜਿਹੜਿਆਂ ਦੇ ਨਾਲ ਤੁਹਾਡੇ ਦਿਲ ਦੀ ਧੜਕਣ ਜਿਹੜੀ ਆ, ਜੇ ਤੁਸੀਂ ਇਹਨਾਂ ਗੱਲਾਂ ਦਾ ਵੱਲ ਧਿਆਨ ਦੇ ਲਓਗੇ, ਤੁਹਾਡੇ ਦਿਲ ਦੀ ਧੜਕਣ ਜਿਹੜੀ ਆ ਉਹ ਮਜ਼ਬੂਤ ਰਹੂਗੀ, ਤੁਹਾਡਾ ਦਿਲ ਧੜਕਦਾ ਰਹੂਗਾ ਤੇ ਤੁਹਾਡੀ ਜ਼ਿੰਦਗੀ ਅਗਾਂਹ ਤੁਰਦੀ ਰਹੂਗੀ। ਤੇ ਪਰ ਨਾਲ ਹੀ ਉਹਨਾਂ ਨੇ ਇੱਕ ਗੱਲ ਹੋਰ ਸਾਨੂੰ ਸੁਚੇਤ ਰੂਪ ਦੇ ਵਿੱਚ ਜਿਹੜੀ ਕਹੀ, ਉਹ ਇਹ ਸੀ ਕਿ ਇਕੱਲੇ ਤੰਬਾਕੂ ਨੋਸ਼ੀ ਦੀ ਆਦਤ ਦੇ ਕਾਰਨ, ਇਕੱਲੇ ਸਿਗਰਟ ਬੀੜੀ ਦੇ ਸੇਵਨ ਦੇ ਕਾਰਨ ਦੁਨੀਆ ਦੇ ਵਿੱਚ ਹੋਣ ਵਾਲੀਆਂ ਮੌਤਾਂ ਦੇ ਵਿੱਚੋਂ ਇੱਕ ਪੁਆਇੰਟ ਨੌ ਮਿਲੀਅਨ ਮੌਤਾਂ ਜਿਹੜੀਆਂ ਨੇ ਇਕੱਲੇ ਸਿਗਰਟ ਬੀੜੀ ਦੇ ਕਾਰਨ ਹਾਰਟ ਅਟੈਕ ਜਿਹੜੇ ਆ ਰਹੇ ਆ ਜਾਂ ਹਾਰਟ ਫੇਲ ਹੋ ਰਹੇ ਆ, ਉਹਨਾਂ ਦੇ ਕਰਕੇ ਹੋ ਰਹੇ ਆ। ਦੋਸਤੋ, ਇਹ ਜਾਣਕਾਰੀ ਤੁਹਾਡੇ ਲਈ ਬੜੀ ਅਹਿਮ ਆ, ਤੁਹਾਨੂੰ ਲਾਜ਼ਮੀ ਤੌਰ ਤੇ ਇਹ ਜਿਹੜੀਆਂ ਗੱਲਾਂ ਨੇ ਇਹਦਾ ਖਿਆਲ ਰੱਖਣ ਦੀ ਲੋੜ ਹੈ। ਪਰ ਨਾਲ ਹੀ ਉਹਨਾਂ ਨੇ ਇੱਕ ਗੱਲ ਹੋਰ ਸਾਨੂੰ ਸੁਚੇਤ ਰੂਪ ਦੇ ਵਿੱਚ ਕਹੀ, ਬਹੁਤ ਸਾਰੇ ਲੋਕ ਸਾਡੇ ਹਾਰਟ ਅਟੈਕ ਦੀ ਬਿਮਾਰੀ ਦਾ ਸ਼ਿਕਾਰ ਆ, ਕਈਆਂ ਨੂੰ ਦਿਲ ਦੇ ਦੌਰੇ ਪੈ ਵੀ ਚੁੱਕੇ ਆ, ਕਈਆਂ ਨੂੰ ਇੱਕ ਪੈ ਚੁੱਕਿਆ। ਤੇ ਫਿਰ ਉਹਨਾਂ ਵਾਸਤੇ ਉਹਨਾਂ ਨੇ ਕੀ ਕਿਹਾ? ਸਭ ਤੋਂ ਪਹਿਲਾ ਕਾਰਨ ਉਹਨਾਂ ਨੇ ਇਹ ਕਿਹਾ, ਸਭ ਤੋਂ ਪਹਿਲੀ ਗੱਲ ਧਿਆਨ ਰੱਖਣ ਵਾਲੀ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਇਹ ਦੱਸੀ ਆ ਕਿ ਤੁਸੀਂ ਆਪਣਾ ਕੋਲੈਸਟਰੋਲ ਜਿਹੜਾ ਉਹ ਬਿਲਕੁਲ ਵਧਣ ਨਹੀਂ ਦੇਣਾ। ਕੋਲੈਸਟਰੋਲ ਵੱਧਦੇ ਹੀ ਤੁਹਾਡਾ ਦੁਬਾਰੇ ਜਿਹੜਾ ਹੈ ਇਹ ਬਿਮਾਰੀ ਦੇ ਪੈਦਾ ਹੋਣ ਦੀ ਸੰਭਾਵਨਾ ਵੱਧ ਜਾਂਦੀ ਆ। ਦੂਸਰਾ ਕਾਰਨ ਹੈ ਕਿ ਤੁਹਾਡੀ ਖੁਰਾਕ ਜਿਹੜੀ ਆ ਉਹ ਤੰਦਰੁਸਤ ਖੁਰਾਕ ਹੋਣੀ ਚਾਹੀਦੀ ਆ। ਤੀਸਰਾ ਕਾਰਨ ਹੈ ਕਿ ਤੁਹਾਡੇ ਜਿਹੜੇ ਸਿਗਰਟ ਬੀੜੀ ਆ ਬਿਲਕੁਲ ਬੰਦ ਹੋਣੀ ਚਾਹੀਦੀ ਆ, ਬਿਲਕੁਲ ਤੁਹਾਡੇ ਨੇੜੇ ਨਹੀਂ ਆਉਣੀ ਚਾਹੀਦੀ। ਤੰਬਾਕੂ ਵਾਲੇ ਪਦਾਰਥ ਕਿਸੇ ਦਾ ਵੀ ਸੇਵਨ ਜਿਹੜਾ ਤੁਹਾਡੇ ਵਾਸਤੇ ਜ਼ਿੰਦਗੀ ਤੇ ਮੌਤ ਦਾ ਸੇਵਨ ਦੀ ਵਾਲੀ ਗੱਲ ਬਣ ਜਾਣੀ ਆ। ਸੋ ਇਸ ਕਰਕੇ ਇਸ ਤੋਂ ਅਗਲੀ ਗੱਲ ਉਹਨਾਂ ਨੇ ਕਹੀ ਆ ਕਿ ਤੁਹਾਡਾ ਭਾਰ ਆ ਜਿਹੜਾ ਉਹ ਨਹੀਂ ਵਧਣਾ ਚਾਹੀਦਾ। ਜੇ ਤੁਹਾਡਾ ਭਾਰ ਲਗਾਤਾਰ ਵੱਧ ਰਿਹਾ ਤਾਂ ਵੀ ਤੁਹਾਡੇ ਵਾਸਤੇ ਕਿਤੇ ਨਾ ਕਿਤੇ ਖਤਰਾ ਖੜਾ ਹੋ ਸਕਦਾ ਹੈ। ਤੁਹਾਨੂੰ ਆਪਦਾ ਨਿਰੰਤਰ ਚੈੱਕਅਪ ਜਿਹੜਾ ਉਹ ਲਾਜ਼ਮੀ ਕਰਵਾਉਣਾ ਚਾਹੀਦਾ। ਉਸ ਤੋਂ ਅਗਲੀ ਗੱਲ ਜਿਹੜੀ ਉਹਨਾਂ ਨੇ ਕਹੀ ਆ ਕਿ ਤੁਹਾਡੀ ਸਰੀਰਕ ਕਸਰਤ ਲਾਜ਼ਮੀ ਤੌਰ ਤੇ ਹੋਣੀ ਚਾਹੀਦੀ ਆ। ਤੁਹਾਨੂੰ ਲਾਜ਼ਮੀ ਤੌਰ ਤੇ ਨਿਰੰਤਰ ਤੌਰ ਤੇ ਲਗਾਤਾਰ ਨੇਮਬੱਧ ਹੋ ਕੇ ਆਪਣੀ ਜਿਹੜੀ ਸਰੀਰਕ ਕਸਰਤ ਹੈ, ਚਾਹੇ ਉਹ ਸਵੇਰ ਦੀ ਸੈਰ ਹੋਵੇ, ਚਾਹੇ ਕੋਈ ਯੋਗਾ ਕਰਨ ਦੀ ਆਦਤ ਹੋਵੇ, ਉਸ ਆਦਤ ਨੂੰ ਮਜ਼ਬੂਤੀ ਦੇ ਨਾਲ ਅੱਗੇ ਤੋਰਨ ਦੀ ਲੋੜ ਆ ਤਾਂ ਕਿ ਤੁਹਾਡੇ ਦਿਲ ਦੇ ਉੱਤੇ ਕੋਈ ਬੁਰਾ ਪ੍ਰਭਾਵ ਨਾ ਪਵੇ। ਇਸ ਲਈ ਇਹ ਉਹਨਾਂ ਨੇ ਕਾਰਨ ਜਿਹੜੇ ਆ, ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਧਿਆਨ 'ਚ ਰੱਖਣ ਦੀ ਲੋੜ ਨੂੰ ਦੱਸਿਆ। ਜਿਹੜੀ ਇਹ ਵਿਸ਼ਵ ਸਿਹਤ ਸੰਗਠਨ ਹੈ, ਇਹ ਉਨੱਤੀ ਸਤੰਬਰ ਨੂੰ ਹਰ ਸਾਲ ਵਿਸ਼ਵ ਹਾਰਟ ਦਿਵਸ ਜਿਹੜੀ ਆ ਉਹ ਮਨਾਉਂਦੀ ਆ। ਉਸ ਮੌਕੇ ਦੇ ਉੱਤੇ ਉਹਨਾਂ ਨੇ ਸਿਰਫ ਇਸੇ ਕਾਰਨਾਂ ਨੂੰ ਖੰਗੋਲਣਾ ਹੁੰਦਾ, ਦੁਨੀਆ ਦੇ ਵਿੱਚ ਕਿੰਨੀਆਂ ਮੌਤਾਂ ਹਾਰਟ ਅਟੈਕ ਨਾਲ ਹੋ ਰਹੀਆਂ ਨੇ, ਕਿੰਨੀਆਂ ਮੌਤਾਂ ਸਿਗਰਟਨੋਸ਼ੀ ਦੇ ਕਾਰਨ ਆਏ ਹਾਰਟ ਅਟੈਕਾਂ ਦੇ ਕਾਰਨ ਹੋ ਰਹੀਆਂ ਨੇ, ਕਿੰਨੀਆਂ ਮੌਤਾਂ ਕੁਪੋਸ਼ਣ ਦੇ ਕਾਰਨ ਆਏ ਹਾਰਟ ਅਟੈਕਾਂ ਦੇ ਨਾਲ ਹੋ ਰਹੀਆਂ ਨੇ, ਕਿੰਨੀਆਂ ਮੌਤਾਂ ਜਿਹੜੀਆਂ ਨੇ ਉਹ ਘੱਟ ਸਾਡੀਆਂ ਗਤੀਵਿਧੀਆਂ ਜਾਣੀ ਸਰੀਰਕ ਕਸਰਤ ਦੀ ਘਾਟ ਦੇ ਕਾਰਨ ਆ ਰਹੀਆਂ ਨੇ। ਸੋ ਸਾਨੂੰ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਪਊਗਾ। ਹਾਂ, ਇਹ ਗੱਲ ਠੀਕ ਆ, ਅਸੀਂ ਬਹੁਤ ਤਰੱਕੀ ਕਰ ਗਏ ਹਾਂ, ਸਾਡੀ ਤਰੱਕੀ ਜਿਹੜੀ ਆ ਉਹ ਸਾਡੇ ਦਿਲ ਦੀ ਧੜਕਣ ਦੇ ਵਿੱਚ ਕਿਤੇ ਰੁਕਾਵਟ ਨਾ ਬਣ ਜਾਵੇ। ਇਸ ਲਈ ਤੁਸੀਂ ਆਪਦੇ ਹੱਥੀਂ ਕਿਰਤ ਕਰਨ ਦਾ ਜਿਹੜਾ ਉਪਦੇਸ਼ ਜਿਹੜਾ ਸਾਨੂੰ ਬਾਬਾ ਨਾਨਕ ਵੀ ਇਹ ਉਪਦੇਸ਼ ਦੇ ਕੇ ਗਿਆ ਸੀ, ਜਿਹੜੇ ਸਾਨੂੰ ਡਾਕਟਰ ਵੀ ਅੱਜ ਇਹੀ ਉਪਦੇਸ਼ ਦੇ ਰਹੇ ਆ, ਇਸ ਉਪਦੇਸ਼ ਨੂੰ ਸਮਝਣ ਦੀ ਲੋੜ ਆ। ਇਸ ਉਪਦੇਸ਼ ਦੇ ਵਿੱਚੋਂ ਜਿਹੜੀ ਨਿਕਲਣ ਵਾਲੀ ਗੱਲ ਆ ਉਹ ਉਹਦੇ ਸੱਚ ਨੂੰ ਸਮਝਣ ਦੀ ਲੋੜ ਆ। ਕਰਕੇ ਦੋਸਤੋ, ਤੁਹਾਨੂੰ ਇਸ ਵੀਡੀਓ ਦੇ ਰਾਹੀਂ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਦੁਨੀਆ ਦੀ ਮਸ਼ਹੂਰ ਸੰਗਠਨ ਜਿਹਨੂੰ ਅਸੀਂ ਵਿਸ਼ਵ ਹਾਰਟ ਫੈਡਰੇਸ਼ਨ ਦੇ ਨਾਂ ਨਾਲ ਜਾਣਦੇ ਹਾਂ, ਉਹ ਤੁਹਾਨੂੰ ਕੁਝ ਕਹਿਣਾ ਚਾਹੁੰਦੇ ਆ। ਉਹ ਤੁਹਾਡਾ ਦਿਲ ਹੈ ਜਿਹੜਾ ਉਹਨੂੰ ਧੜਕਦਾ ਰੱਖਣਾ ਚਾਹੁੰਦੇ ਆ। ਉਹ ਚਾਹੁੰਦੇ ਆ ਕਿ ਮਨੁੱਖ ਤੰਦਰੁਸਤੀ ਨਾਲ ਜ਼ਿੰਦਗੀ ਜਿਉਏ ਤੇ ਮਨੁੱਖ ਅਗਾਂਹ ਵੱਧਦਾ ਰਹੇ। ਤੇ ਜੇ ਤੁਸੀਂ ਤੰਦਰੁਸਤੀ ਨਾਲ ਜ਼ਿੰਦਗੀ ਜਿਉਣੀ ਚਾਹੁੰਦੇ ਹੋ ਤਾਂ ਜਿਹੜੀਆਂ ਵਿਸ਼ਵ ਹਾਰਟ ਫੈਡਰੇਸ਼ਨ ਵੱਲੋਂ ਦੱਸੀਆਂ ਹੋਈਆਂ ਗੱਲਾਂ ਨੇ, ਜਿਹੜੀਆਂ ਅੱਜ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹ ਗੱਲਾਂ ਨੂੰ ਤੁਸੀਂ ਸੁਣਨਾ ਹੀ ਨਹੀਂ ਆ, ਇਹ ਗੱਲਾਂ ਨੂੰ ਆਪਣੀ ਸਿਹਤ ਦੇ ਉੱਤੇ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਹੈ ਤਾਂ ਕਿ ਆਪਾਂ ਆਪਣੇ ਦਿਲ ਨੂੰ ਧੜਕਦਾ ਰੱਖ ਸਕੀਏ। ਤੇ ਜੇ ਦਿਲ ਧੜਕਦਾ ਰਹਿੰਦਾ ਤਾਂ ਹੀ ਸਾਡੀ ਜ਼ਿੰਦਗੀ ਧੜਕਦੀ ਰਹਿੰਦੀ ਹੈ। ਸੋ ਉਮੀਦ ਹੈ ਵੀ ਤੁਸੀਂ ਇਸ ਵੀਡੀਓ ਨੂੰ ਅੱਗੇ ਵੀ ਪਹੁੰਚਾਓਗੇ ਤੇ ਇਸ ਵੀਡੀਓ ਦੇ ਵਿੱਚ ਦੱਸੀਆਂ ਗੱਲਾਂ ਨੂੰ ਲਾਗੂ ਵੀ ਕਰੋਗੇ। ਧੰਨਵਾਦ ਸਾਥੀਓ, ਸਤਿ ਸ਼੍ਰੀ ਅਕਾਲ।